ਹਲਕਾ ਫਿਲੌਰ ਦੇ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਜੀ ਦੇ ਸਟੈਚੂ ਨਾਲ ਕੀਤੀ ਗਈ ਛੇੜਛਾੜ ਦੇ ਖਿਲਾਫ ਬਹੁਜਨ ਸਮਾਜ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਸ ਖਿਲਾਫ ਜਿੱਥੇ ਵੱਖ-ਵੱਖ ਥਾਵਾਂ ਤੇ ਰੋਸ ਧਰਨੇ ਦਿੰਦੇ ਹੋਏ ਗੁਰਪਤਵੰਤ ਸਿੰਘ ਪੰਨੂ ਦੇ ਪੁਤਲੇ ਫੂਕੇ ਜਾ ਰਹੇ ਹਨ, ਉੱਥੇ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਸਾਰੇ ਮਸਲੇ ਨੂੰ ਲੈ ਕੇ ਫਗਵਾੜਾ ਤੋਂ ਪਰਮਿੰਦਰ ਬੋਧ ਨੇ ਕਿਹਾ ਕਿ ਬਾਬਾ ਸਾਹਿਬ ਜੀ ਨੇ ਆਪਣੀ ਗੱਲ ਰੱਖਣ ਦਾ ਸੰਵਿਧਾਨਕ ਹੱਕ ਸਾਰਿਆਂ ਨੂੰ ਦਿੱਤਾ ਹੈ ਅਤੇ ਕੋਈ ਵੀ ਆਪਣੇ ਵਿਚਾਰ ਰੱਖ ਸਕਦਾ ਹੈ, ਪਰ ਜੇਕਰ ਅਜਿਹੀਆਂ ਕੋਝੀਆਂ ਚਾਲਾਂ ਚੱਲ ਕੇ ਕੋਈ ਖਾਲਿਸਤਾਨ ਦੀ ਮੰਗ ਕਰੇਗਾ ਤਾਂ ਉਹ ਕਦੇ ਵੀ ਪੂਰੀ ਨਹੀਂ ਹੋਵੇਗੀ, ਸਗੋਂ ਇਸ ਦੇ ਨਤੀਜੇ ਉਲਟੇ ਹੀ ਨਿਕਲਣਗੇ।
ਜ਼ਿਲ੍ਹਾ ਜਲੰਧਰ ਦੇ ਫਿਲੌਰ ਤਹਿਸੀਲ ਨੰਗਲ ਪਿੰਡ ਦੇ ਵਿੱਚ ਜੋ ਬਾਬਾ ਸਾਹਿਬ ਦਾ ਸਟੈਚੂ ਦੇ ਨਾਲ ਛੇੜਛਾੜ ਹੋਈ, ਜੋ ਖਾਲਿਸਤਾਨ ਦੇ ਨਾਅਰੇ ਲਗਾਏ ਗਏ, ਉਹਦੇ ਰੋਸ ਵਜੋਂ ਅੱਜ ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿਹੜਾ ਅੱਜ ਰੋਸ ਮਾਰਚ ਪੁਤਲਾ ਫੂਕਿਆ ਜਾਵੇਗਾ। ਔਰ ਸਾਥੀਓ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਜਿਹੜੀ ਛੇੜਛਾੜ ਹੋਈ ਆ, ਜਿਹੜਾ ਬੰਦਿਆਂ ਨੇ ਕੀਤੀ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਔਰ ਬੰਦੇ ਅਰੈਸਟ ਹੋਣੇ ਚਾਹੀਦੇ ਆ। ਬਾਬਾ ਸਾਹਿਬ ਨੇ ਸੰਵਿਧਾਨਿਕ ਤੌਰ ਤੇ ਹਰੇਕ ਬੰਦੇ ਨੂੰ ਆਪਣਾ ਜਿਹੜੀ ਗੱਲ ਰੱਖਣ ਦਾ ਅਧਿਕਾਰ ਦਿੱਤਾ, ਹਿੰਦੂਆਂ ਨੂੰ ਵੀ ਦਿੱਤਾ, ਐਸਸੀਆਂ ਨੂੰ ਵੀ ਦਿੱਤਾ, OBC ਨੂੰ ਵੀ ਦਿੱਤਾ, ਸਿੱਖਾਂ ਨੂੰ ਵੀ ਦਿੱਤਾ। ਇਹ ਆਪਣੀ ਗੱਲ ਰੱਖ ਸਕਦੇ ਆ, ਪਰ ਜੇਕਰ ਇਹ ਜ਼ਬਰਦਸਤੀ ਕਹਿਣ ਖਾਲਿਸਤਾਨ ਦੀ ਮੰਗ ਕਰਦੇ ਆ, ਜੇ ਹਿੰਦੂ ਰਾਸ਼ਟਰ ਦੀ ਕੋਈ ਮੰਗ ਕਰਦਾ, ਉਹ ਸੰਵਿਧਾਨਿਕ ਤੌਰ ਤੇ ਉਹਨੂੰ ਮਾਨਤਾ ਮਿਲਦੀ ਆ ਜਾਂ ਨਹੀਂ ਮਿਲਦੀ, ਇਹ ਸੰਵਿਧਾਨਿਕ ਤੌਰ ਦੇ ਮੁੱਦੇ ਆ। ਪਰ ਜੇ ਆਪਾਂ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਛੇੜਛਾੜ ਕਰਕੇ ਇਦਾਂ ਦੀਆਂ ਗੱਲਾਂ ਨੂੰ ਮਨਾਈਆ ਜਾਂ ਮਨਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਇਦਾਂ ਨਾ ਹੋਵੇ ਕਿ ਜਿਹੜੀਆਂ ਸਿੱਖ ਜਥੇਬੰਦੀਆਂ ਖਾਲਿਸਤਾਨ ਦੀਆਂ ਗੱਲਾਂ ਕਰਦੀਆਂ, ਕਿ ਜਿਹੜੀਆਂ ਸਾਡੀਆਂ ਅੰਬੇਡਕਰੀ ਜਾਂ ਰਵਿਦਾਸ ਮਹਾਰਾਜ ਜਾਂ ਬਾਲਮੀਕ ਸੰਸਥਾਵਾਂ ਆ, ਉਹ ਹਿੰਦੂਆਂ ਦੀ ਸਪੋਰਟ ਕਰਨ। ਕਿਉਂਕਿ ਤੁਸੀਂ ਹਰਨੇਕ ਸਿੰਘ ਨੇਕੀ ਦਾ ਨਾਂ ਸੁਣਿਆ ਹੋਣਾ ਕਿ ਹਰਨੇਕ ਸਿੰਘ ਨੇਕੀ ਖਾਲਿਸਤਾਨ ਨੂੰ ਕਿੱਦਾਂ ਲੈਂਦਾ। ਇਸ ਕਰਕੇ ਇਦਾਂ ਨਾ ਹੋਵੇ ਕਿ ਜਿਹੜੇ ਸਾਡਾ ਸਮਾਜ ਵਾ, ਉਹ ਉਹਨਾਂ ਦੀ ਸਪੋਰਟ ਕਰਨ ਲੱਗ ਪਵੇ ਕਿ ਜਿਹੜੇ ਖਾਲਿਸਤਾਨ ਦੀ ਮੰਗ ਕਰਦੇ, ਉਹਨਾਂ ਦਾ ਵਿਰੋਧ ਕਰਨ ਵਾਲਿਆਂ ਦੀ, ਹੈ ਨਾ। ਇਸ ਕਰਕੇ ਸਾਡਾ ਹੀ ਇਹ ਇਦਾਂ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜਿਹੜੇ ਇਦਾਂ ਦੀਆਂ ਜਿਹੜੀਆਂ ਕੱਟੜਤਾ ਜਿਹੜੀ ਆ, ਉਹ ਇਹ ਲੋਕ ਬੰਦ ਕਰਨ ਔਰ ਬਾਬਾ ਸਾਹਿਬ ਜੀ ਦਾ ਅਪਮਾਨ ਜਿਹੜਾ ਆ, ਉਹ ਕਦੀ ਵੀ ਨਹੀਂ ਬਰਦਾਸ਼ਤ ਕਰ ਸਕਦੇ। ਔਰ ਜੇਕਰ ਬਾਬਾ ਸਾਹਿਬ ਅੰਬੇਡਕਰ ਸਾਡੇ ਸਮਾਜ ਲਈ ਇੱਕ ਭਗਵਾਨ ਹਨ, ਬਾਬਾ ਸਾਹਿਬ ਅੰਬੇਡਕਰ ਜੀ ਨੂੰ ਜਿਹੜੇ ਵੀ ਸ਼ਬਦ ਅਸੀਂ ਭਗਵਾਨ ਲਈ ਯੂਜ਼ ਕਰਦੇ ਹਾਂ, ਬਾਬਾ ਸਾਹਿਬ ਅੰਬੇਡਕਰ ਸਾਡੇ ਲਈ ਉਹ ਭਗਵਾਨ ਹਨ। ਜੈ ਭੀਮ, ਜੈ ਭਾਰਤ।